ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਿਊ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ। ਅੱਜ ਦੀ ਜਿਹੜੀ ਆਪਣੀ ਵੀਡੀਓ ਹੋਣ ਵਾਲੀ ਉਹ ਹੈਗੀ ਹੈ ਜੀ Diwali di safayi ਨੂੰ ਲੈ ਕੇ। ਜਦੋਂ ਹੈ ਨਾ ਦੀਵਾਲੀ ਆਉਂਦੀ ਹੈ ਤਾਂ ਨੇੜੇ ਜਿਹੇ ਆ ਜਾਂਦੀ ਹੈ ਦੀਵਾਲੀ ਹੈ ਨਾ, 4-5 ਦਿਨ ਪਹਿਲਾਂ ਜਾਂ ਹਫ਼ਤਾ ਪਹਿਲਾਂ ਹੈ ਨਾ ਆਪਾਂ ਨੂੰ Diwali di safayi ਯਾਦ ਆਉਂਦੀ ਹੈ ਨਾ, ਤਾਂ ਬੋਝ ਲੱਗਣ ਲੱਗ ਜਾਂਦਾ ਵੀ ਇੰਨੇ ਥੋੜ੍ਹੇ ਦਿਨ ਰਹਿ ਗਏ ਅਤੇ ਦੀਵਾਲੀ ਦੀ ਸਾਰੀ ਸਫਾਈ ਆਪਾਂ ਇੱਕ ਦਿਨ ਕਰਨੀ ਸਟਾਰਟ ਕਰ ਦਿੰਦੇ ਹਾਂ ਇੱਕ ਦਿਨ ਦੇ ਵਿੱਚ, ਜਿਹੜੀ ਕਿ ਬਹੁਤ ਮੁਸ਼ਕਿਲ ਨਾਲ ਹੁੰਦੀ ਹੈ ਹੈ ਨਾ। ਅਤੇ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਹੈ ਇੱਕ ਤਰ੍ਹਾਂ ਦੀ ਦਿਮਾਗ 'ਤੇ ਕਿ Diwali di safayi ਹੈ ਜਿਹੜੀ ਉਹ ਪ੍ਰੋਪਰ ਹੁੰਦੀ ਵੀ ਨਹੀਂ ਹੈਗੀ ਚੰਗੀ ਤਰ੍ਹਾਂ, ਅਤੇ ਨਾਲੇ ਆਪਾਂ ਨੂੰ ਥਕਾਵਟ ਹੋ ਜਾਂਦੀ ਹੈ, ਉਹਦੇ ਨਾਲ ਆਪਾਂ ਬਿਮਾਰ ਵੀ ਹੋ ਜਾਂਦੇ ਹਾਂ ਹੈ ਨਾ। ਤਾਂ ਕੀ ਸੌਖਾ ਤਰੀਕਾ ਜਿਹਦੇ ਨਾਲ ਆਪਾਂ Diwali di safayi ਹੈ ਜਿਹੜੀ ਉਹ ਸੌਖੇ ਤਰੀਕੇ ਨਾਲ ਕਰ ਸਕਦੇ ਹਾਂ ਹੈ ਨਾ। ਕੁਛ ਕੁ ਪੁਆਇੰਟ ਹੈ ਜਿਹੜੇ ਮੇਰੇ ਦਿਮਾਗ ਦੇ ਵਿੱਚ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇਸ ਵੀਡੀਓ ਦੇ ਵਿੱਚ। ਅਤੇ ਇੱਥੇ ਹਰਗੁਣ ਖੇਡ ਰਿਹਾ ਸੀਗਾ ਜੀ, ਅਤੇ ਨਾਲ ਨਾਲ ਆਪਾਂ ਵੀਡੀਓ ਸ਼ੂਟ ਕੀਤੀ ਅਤੇ ਨਾਲ ਆਪਾਂ ਤੁਹਾਨੂੰ ਦੀਵਾਲੀ ਦੀ ਸਫਾਈ ਦੇ ਕੁਝ ਕੁ ਟਿਪਸ ਦੱਸਾਂਗੇ ਜਿਹੜੇ ਮੈਂ ਅਪਣਾਉਂਦੀ ਹੈਗੀ। ਅਤੇ ਇੱਥੇ ਬਹੁਤ ਜ਼ਿਆਦਾ ਖਿਲਾਰ ਪਿਆ ਹੋਇਆ ਸੀ, ਮੈਂ ਸੁਬਾਹ ਸੁਬਾਹ ਵੀਡੀਓ ਜਿਹੜੀ ਆਹ ਸ਼ੂਟ ਕੀਤੀ ਸੀਗੀ। ਅਤੇ ਸਭ ਤੋਂ ਪਹਿਲਾ ਹੈ ਨਾ ਪੁਆਇੰਟ ਹੈ ਜੀ ਵੀ ਆਪਾਂ Diwali di safayi ਹੈ ਜਿਹੜੀ ਉਹ ਕਮ ਸੇ ਕਮ ਮਹੀਨਾ ਪਹਿਲਾਂ ਕਰਨੀ ਸਟਾਰਟ ਕਰ ਦਈਏ ਹੈ ਨਾ। ਜੇ ਆਪਾਂ ਇਕੱਲੇ ਜਾਣੇ ਆ ਤਾਂ ਵੀ ਆਪਾਂ ਮੈਨੇਜ ਕਰ ਲਾਂਗੇ, ਜੇ ਆਪਾਂ ਮਹੀਨਾ ਪਹਿਲਾਂ ਸਟਾਰਟ ਕਰਤੀ ਹੈ ਨਾ, ਜਾਂ 20 ਦਿਨ 25 ਦਿਨ ਪਹਿਲਾਂ ਸਟਾਰਟ ਕਰ ਦੇਣੀ ਚਾਹੀਦੀ ਹੈ ਹੈ ਨਾ। ਸਭ ਤੋਂ ਪਹਿਲਾਂ ਜਿਹੜਾ ਸਫਾਈ ਦੇ ਵਿੱਚ ਜਦੋਂ ਆਪਾਂ ਸਫਾਈ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਣੇ ਦਿਮਾਗ ਦੇ ਵਿੱਚ ਆਉਂਦਾ ਵੀ ਵੇਸਟ ਚੀਜ਼ਾਂ ਨੂੰ ਹਟਾਉਣੇ ਆਪਾਂ ਹੈ ਨਾ। ਸਭ ਤੋਂ ਪਹਿਲਾਂ ਤੁਸੀਂ 2 ਦਿਨ ਵੇਸਟ ਚੀਜ਼ਾਂ ਨੂੰ ਹਟਾਉਣ 'ਤੇ ਲਾ ਦਿਓ ਬੇਸ਼ੱਕ ਹੈ ਨਾ। ਜੇ ਤੁਹਾਡੇ ਘਰ ਦੇ ਵਿੱਚ ਥੋੜ੍ਹੀਆਂ ਵੇਸਟ ਚੀਜ਼ਾਂ ਨੇ ਤਾਂ ਇੱਕ ਦਿਨ ਦੇ ਵਿੱਚ ਹੀ ਕਲੀਅਰ ਹੋ ਜਾਣਗੀਆਂ ਹੈ ਨਾ। ਫਾਲਤੂ ਚੀਜ਼ਾਂ ਆਪਣੇ ਘਰ ਦੇ ਵਿੱਚ ਇੰਨੀਆਂ ਜ਼ਿਆਦਾ ਹੁੰਦੀਆਂ ਨੇ, ਜਦੋਂ ਆਪਾਂ ਉਹਨਾਂ ਨੂੰ ਕੱਢਣ ਲੱਗ ਜਾਂਦੇ ਹਾਂ ਫਿਰ ਆਪਾਂ ਨੂੰ ਪਤਾ ਲੱਗਦਾ ਵੀ ਕਿੰਨੀਆਂ ਚੀਜ਼ਾਂ ਵੇਸਟ ਸੀਗੀਆਂ ਆਪਣੇ ਘਰ ਦੇ ਵਿੱਚ ਜਿਹੜੀਆਂ ਇੱਕ ਕੋਨੇ ਦੇ ਵਿੱਚ ਪਈਆਂ ਸੀ ਹੈ ਨਾ। ਟੁੱਟੀਆਂ ਫੁੱਟੀਆਂ ਚੀਜ਼ਾਂ ਹੁੰਦੀਆਂ ਨੇ ਹੈ ਨਾ, ਜਿਵੇਂ ਕਿ ਕੋਈ ਕਾਪੀ ਕਿਤਾਬ ਵਗੈਰਾ ਹੋ ਜਾਂਦੇ ਨੇ ਹੈ ਨਾ, ਫਟੇ ਪੁਰਾਣੇ ਆਪਾਂ ਇੱਕ ਕੋਨੇ ਦੇ ਵਿੱਚ ਉਹਨਾਂ ਨੂੰ ਰੱਖੀ ਰੱਖਦੇ ਹਾਂ ਘਰ ਦੇ ਵਿੱਚ, ਜਦ ਕਿ ਕੋਈ ਕੰਮ ਨਹੀਂ ਹੁੰਦਾ ਉਹਨਾਂ ਦਾ ਹੈ ਨਾ। ਅਤੇ ਸਭ ਤੋਂ ਪਹਿਲਾ ਪੁਆਇੰਟ ਹੈ ਵੀ ਵੇਸਟ ਚੀਜ਼ਾਂ ਨੂੰ ਹਟਾਉਣਾ ਤੁਸੀਂ ਸ਼ੁਰੂ ਕਰ ਦਿਓ, ਅੱਧੀ ਸਫਾਈ ਤੁਹਾਡੀ ਇਸ ਚੀਜ਼ ਨਾਲ ਹੀ ਹੋ ਜਾਊਗੀ ਹੈ ਨਾ। ਅਤੇ ਨੰਬਰ 2, ਆਪਾਂ ਇੱਕ ਇੱਕ ਜਿਹੜਾ ਕਮਰਾ ਕਰਕੇ ਉਹਦੀ ਸਫਾਈ ਕਰ ਸਕਦੇ ਹਾਂ ਹੈ ਨਾ। ਜਿਵੇਂ ਇੱਕ ਦਿਨ ਆਪਾਂ ਵਾਸ਼ਰੂਮ ਦੀ ਸਫਾਈ ਕਰਤੀ, ਪੂਰੀ ਡੀਪ ਕਲੀਨਿੰਗ ਕਰਤੀ ਹੈ ਨਾ ਚੰਗੀ ਤਰ੍ਹਾਂ, ਇੱਕ ਦਿਨ ਦੇ ਵਿੱਚ ਆਪਾਂ ਵਾਸ਼ਰੂਮ ਨੂੰ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹਾਂ ਅਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਤਲਬ ਬਰਡਨ ਨਹੀਂ ਲੱਗੂਗਾ ਤੁਹਾਨੂੰ ਦਿਮਾਗ 'ਤੇ ਹੈ ਨਾ। ਬਹੁਤ ਈਜ਼ੀਲੀ ਹੋ ਜੂ ਇੱਕ ਕਮਰੇ ਦੀ ਜਾਂ ਇੱਕ ਵਾਸ਼ਰੂਮ ਦੀ ਲਾ ਲਓ, ਇੱਕ ਰਸੋਈ ਦੀ ਲਾ ਲਓ ਹੈ ਨਾ, ਸਫਾਈ ਇੱਕ ਦਿਨ ਦੇ ਵਿੱਚ ਆਪਾਂ ਈਜ਼ੀਲੀ ਕਰ ਲਾਂਗੇ। ਫਿਰ ਦੂਸਰੇ ਦਿਨ ਆਪਾਂ ਰਸੋਈ ਦੀ ਕਰ ਸਕਦੇ ਹਾਂ ਹੈ ਨਾ। ਜੇ ਆਪਾਂ ਨੂੰ ਰਸੋਈ ਦੇ ਵਿੱਚ ਐਂ ਲੱਗਦਾ ਕਿ ਰਸੋਈ ਦੇ ਵਿੱਚ ਜ਼ਿਆਦਾ ਹੁੰਦਾ ਸਾਫ਼ ਸਫਾਈ ਕਰਨ ਦਾ ਹੈ ਨਾ ਆਪਾਂ ਨੂੰ, ਤਾਂ ਆਪਾਂ ਇੱਕ ਦਿਨ ਲਾ ਲਓ ਡਿੱਬੇ ਵਗੈਰਾ ਕਲੀਨ ਕਰ ਸਕਦੇ ਹਾਂ ਹੈ ਨਾ। ਇੱਕ ਦਿਨ ਜਿਹੜੀ ਐਕਸਟਰਾ ਚੀਜ਼ਾਂ ਨੂੰ ਕੱਢ ਸਕਦੇ ਹਾਂ ਹੈ ਨਾ।
ਅਤੇ ਇਸ ਤਰ੍ਹਾਂ ਆਪਾਂ ਇੱਕ ਇੱਕ ਚੀਜ਼ ਨੂੰ ਮੈਨੇਜ ਕਰਕੇ ਹੈ ਨਾ, ਚੰਗੀ ਤਰ੍ਹਾਂ ਜਿਹੜੀ ਦੀਵਾਲੀ ਆਉਣ ਤੱਕ ਆਪਾਂ ਪ੍ਰੋਪਰ ਆਪਣੇ ਘਰ ਦੀ ਜਿਹੜੀ ਉਹ ਡੀਪ ਕਲੀਨਿੰਗ ਕਰ ਦਾਂਗੇ ਹੈ ਨਾ। ਇੱਕ ਦਿਨ ਤੁਸੀਂ ਲਾ ਲਓ ਕਿ ਛੱਤਾਂ ਵਗੈਰਾ ਹੈ ਨਾ, ਜਾਲੇ ਜੂਲੇ ਵਗੈਰਾ ਤੁਸੀਂ ਕਲੀਨ ਕਰਨੇ ਨੇ, ਲਾਈਟਾਂ ਵਗੈਰਾ, ਪੱਖੇ ਵਗੈਰਾ ਕਲੀਨ ਕਰਨੇ ਨੇ। ਸੋ ਸਾਰੀ ਗੱਲ ਹੈ ਨਾ ਇੱਥੇ ਆ ਕੇ ਮੁੱਕਦੀ ਵੀ ਆਪਾਂ ਪਾਰਟ ਬਣਾ ਲੈਣੇ ਨੇ ਵੀ ਕਿਹੜੀ ਕਿਹੜੀ ਸਫਾਈ ਆਪਾਂ ਕਿਹੜੇ ਕਿਹੜੇ ਦਿਨ ਕਰਨੀ ਹੈ, ਕਿਹੜੇ ਰੂਮ ਦੀ ਹੈ ਨਾ, ਇਹ ਕੀ ਕੀ ਚੀਜ਼ਾਂ ਆਹ ਦਿਨ ਆਪਾਂ ਕਲੀਨ ਕਰਨੀਆਂ ਨੇ। ਇਹ ਚੀਜ਼ਾਂ ਨੂੰ ਜੇ ਆਪਾਂ ਇਸ ਤਰ੍ਹਾਂ ਸਫਾਈ ਨੂੰ ਕਰਾਂਗੇ ਤਾਂ ਬਹੁਤ ਇੱਕ ਤਰ੍ਹਾਂ ਨਾਲ ਤੁਹਾਨੂੰ ਮਜ਼ਾ ਆਊਗਾ ਸਫਾਈ ਕਰਨ ਦੇ ਵਿੱਚ ਅਤੇ ਤੁਹਾਨੂੰ ਨਾਲੇ ਹੌਸਲਾ ਹੋਊਗਾ ਅੰਦਰੋਂ ਹੈ ਨਾ ਵੀ ਆਪਾਂ ਇੰਨਾ ਘਰ ਹੈ ਜਿਹੜਾ ਉਹ ਸਾਫ਼ ਕਰ ਲਿਆ ਦੀਵਾਲੀ ਆਉਣ ਤੋਂ ਪਹਿਲਾਂ। ਸੋ ਜਦੋਂ ਦੀਵਾਲੀ ਆਊਗੀ ਉਦੋਂ ਤੱਕ ਤਾਂ ਤੁਹਾਡਾ ਘਰ ਬਿਲਕੁਲ ਕਲੀਨ ਹੋ ਜਾਊਗਾ ਅਤੇ ਜਦੋਂ ਹੋਰ ਲੋਕ ਹੈ ਜਿਹੜੇ ਉਹ ਸਫਾਈ ਕਰ ਰਹੇ ਹੋਣਗੇ ਹੈ ਨਾ, ਉਦੋਂ ਨੂੰ ਤੁਸੀਂ ਜਿਹੜਾ ਸਫਾਈ ਕਰਕੇ ਆਪਦੇ ਘਰ ਦੀ ਬਿਲਕੁਲ ਵਿਹਲੇ ਹੋ ਜਾਓਗੇ, ਘਰ ਹੈ ਤੁਹਾਡਾ ਜਿਹੜਾ ਉਹ ਚਮਕਣ ਲੱਗ ਜੂਗਾ ਹੈ ਨਾ। ਅਤੇ ਇੱਕ ਦਿਨ ਆਪਾਂ ਇਹ ਸੋਚ ਸਕਦੇ ਵੀ ਆਪਾਂ ਬੈੱਡ ਸ਼ੀਟਸ ਵਗੈਰਾ, ਕੰਬਲ ਵਗੈਰਾ ਧੋਣੇ ਨੇਗੇ ਹੈ ਨਾ। ਅਤੇ ਇੱਕ ਦਿਨ ਆਪਾਂ ਅਲਮਾਰੀਆਂ ਸਾਫ਼ ਕਰਨੀਆਂ ਨੇ ਸਾਰੀਆਂ, ਬੱਚਿਆਂ ਦੀਆਂ ਅਲਮਾਰੀਆਂ ਕਰਨੀਆਂ ਨੇ, ਹਸਬੈਂਡ ਦੀ ਅਲਮਾਰੀ ਕਰਨੀ ਹੈ ਨਾ, ਆਪਣੀ ਅਲਮਾਰੀ ਕਰਨੀ ਹੈ, ਕੱਪੜਿਆਂ ਦੀ ਜਿਹੜੀ ਸੈਟਿੰਗ ਕਰਨੀ ਹੈਗੀ ਮੇਨਲੀ, ਉਹ ਚੀਜ਼ ਆਪਾਂ ਕਰ ਸਕਦੇ ਹਾਂ ਇੱਕ ਦਿਨ ਹੈ ਨਾ। ਅਤੇ ਇੱਦਾਂ ਇੱਕ ਇੱਕ ਦਿਨ ਕਰਕੇ ਆਪਾਂ ਕਰ ਸਕਦੇ ਹਾਂ। ਫਰਸ਼ ਦਾ ਤੁਸੀਂ ਲਾ ਲਓ ਹੈ ਨਾ, ਆਪਾਂ ਪੋਚੇ ਲਾਉਣੇ ਆ, ਚੰਗੀ ਤਰ੍ਹਾਂ ਲਾਉਣੇ ਆਪਾਂ ਜਾਂ ਧੋਣਾ ਫਰਸ਼ ਨੂੰ ਹੈ ਨਾ, ਤਾਂ ਉਹ ਤੁਸੀਂ ਇੱਕ ਦਿਨ ਕਰ ਲਓ। ਇੱਕ ਦਿਨ ਜਿਵੇਂ ਕਿ ਲਾਸਟ ਜਿਵੇਂ 4-5 ਦਿਨ ਰਹਿ ਗਏ, ਉਦੋਂ ਤੁਸੀਂ ਜਿਹੜਾ ਫਰਸ਼ ਦੀ ਕਲੀਨਿੰਗ ਚੰਗੀ ਤਰ੍ਹਾਂ ਕਰ ਲਓ, ਕਿਉਂਕਿ ਮੇਨਲੀ ਹੈ ਨਾ ਫਰਸ਼ ਪਹਿਲਾਂ ਦਿਸਦਾ ਜਦੋਂ ਆਪਾਂ ਸਫਾਈ ਦੀ ਗੱਲ ਕਰਦੇ ਹਾਂ ਹੈ ਨਾ। ਤਾਂ ਫਰਸ਼ ਹੈ ਜਿਹੜਾ ਉਹ ਤੁਸੀਂ ਦੀਵਾਲੀ ਦੇ ਬਿਲਕੁਲ ਨੇੜੇ ਜਾ ਕੇ ਕਲੀਨ ਕਰ ਸਕਦੇ ਹੋਗੇ। ਅਤੇ ਜੇ ਆਪਾਂ ਫਰਸ਼ ਪਹਿਲਾਂ ਕਲੀਨ ਕਰ ਲਾਂਗੇ ਹੈ ਨਾ, ਬਾਅਦ 'ਚੋਂ ਫਿਰ ਵੀ ਪੋਚੇ ਲਾਉਂਦੇ ਲਾਉਂਦੇ ਵੀ ਉਹ ਗੰਦਾ ਰਹਿੰਦਾ ਗਾ, ਤਾਂ ਫਿਰ ਜਿਹੜਾ ਦੀਵਾਲੀ ਦੇ ਮੌਕੇ 'ਤੇ ਚਮਕਦਾਰ ਜਿਹਾ ਫਰਸ਼ ਨਹੀਂ ਲੱਗੂਗਾ। ਤਾਂ ਤੁਸੀਂ ਨੇੜੇ ਜੇ ਜਾ ਕੇ ਦੀਵਾਲੀ ਦੇ ਜਿਹੜਾ ਫਰਸ਼ ਨੂੰ ਉਹ ਕਲੀਨ ਕਰ ਸਕਦੇ ਹੋ ਚੰਗੀ ਤਰ੍ਹਾਂ ਸਰਫ ਵਗੈਰਾ ਪਾ ਕੇ ਹੈ ਨਾ। ਅਤੇ ਫਿਰ ਗੱਲ ਆਉਂਦੀ ਹੈ ਬੋਰਡ ਸਵਿਚਸ ਦੀ। ਇਹ ਵੀ ਤੁਸੀਂ ਇੱਕ ਦਿਨ ਬੋਰਡ ਸਵਿਚਸ ਜਿਵੇਂ ਕਿ ਸ਼ੀਸ਼ੇ ਵਗੈਰਾ ਹੋ ਗਏ ਹੈ ਨਾ, ਦਰਵਾਜ਼ੇ ਵਗੈਰਾ ਹੋ ਗਏ, ਇਹ ਚੀਜ਼ਾਂ ਨੂੰ ਇੱਕ ਦਿਨ ਤੁਸੀਂ ਕਲੀਨ ਕਰ ਸਕਦੇ ਹੋਗੇ। ਸੋ ਇਸ ਤੋਂ ਬਾਅਦ ਆਪਾਂ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਹੈਗਾ ਸਫਾਈ ਕਰਦੇ ਟਾਈਮ ਹੈ ਨਾ। ਸਭ ਤੋਂ ਪਹਿਲਾਂ ਜਦੋਂ ਆਪਾਂ ਸਫਾਈ ਕਰਦੇ ਹੈਗੇ, ਆਪਾਂ ਜਿਹੜਾ ਪਹਿਲਾਂ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਦੀਵਾਲੀ ਦੇ ਮੌਕੇ 'ਤੇ ਲਈਆਂ ਹੁੰਦੀਆਂ ਨੇ, ਜਿਵੇਂ ਮੇਨਲੀ ਦੀਵੇ ਹੋ ਗਏ ਹੈ ਨਾ, ਦੀਪਮਾਲਾ ਹੋ ਗਈਆਂ ਹੈ ਨਾ, ਅਤੇ ਜਿਵੇਂ ਕਿ ਹੋਰ ਲਾਈਟਾਂ ਵਗੈਰਾ ਹੋ ਗਈਆਂ, ਲੜੀਆਂ ਵਗੈਰਾ ਹੋ ਗਈਆਂ, ਫਲਾਵਰ ਹੈ ਨਾ, ਡੈਕੋਰੇਸ਼ਨ ਵਾਲੀਆਂ ਚੀਜ਼ਾਂ ਜਿਹੜਾ ਆਪਾਂ ਘਰ ਦੇ ਲਈ ਲਈਆਂ ਹੁੰਦੀਆਂ ਨੇ ਨਾ ਪਿਛਲੇ ਸਾਲ, ਤਾਂ ਉਹ ਜਿਹੜੀਆਂ ਆਪਾਂ ਪਿਛਲੇ ਸਾਲ ਵਾਲੀਆਂ ਰੱਖੀਆਂ ਹੁੰਦੀਆਂ ਨੇ ਉਹਨਾਂ ਨੂੰ ਸਾਈਡ 'ਤੇ ਕੱਢ ਕੇ ਆਪਾਂ ਇੱਕ ਬਾਕਸ ਦੇ ਵਿੱਚ ਉਹਨਾਂ ਨੂੰ ਰੱਖ ਸਕਦੇ ਹੈਗੇ, ਤਾਂ ਜੋ ਦੀਵਾਲੀ ਵਾਲੇ ਦਿਨ ਆਪਾਂ ਉਹਨਾਂ ਨੂੰ ਰੀਯੂਜ਼ ਕਰ ਸਕੀਏ ਹੈ ਨਾ। ਕਿਤੇ ਰਿਵਾਜ਼ ਹੈਗਾ ਰੀਯੂਜ਼ ਕਰਦੇ ਨੇ ਅਤੇ ਕਿਤੇ ਨਹੀਂ ਕਰਦੇ ਹੈ ਨਾ। ਆਪਦੇ ਅਕੋਰਡਿੰਗ ਤੁਸੀਂ ਉਸ ਚੀਜ਼ ਨੂੰ ਇੱਕ ਸਾਈਡ 'ਤੇ ਰੱਖ ਸਕਦੇ ਹੋ। ਜਿੰਨੀਆਂ ਕੁ ਚੀਜ਼ਾਂ ਤੁਹਾਡੇ ਦੁਬਾਰਾ ਯੂਜ਼ ਕਰਨ ਵਾਲੀਆਂ ਨੇ ਤਾਂ ਉਹ ਦੀਵਾਲੀ ਦੇ ਮੌਕੇ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜੂਗਾ ਕਿ ਆਪਾਂ ਨਹੀਂ ਖਰੀਦਣੀਆਂ ਹੈਗੀਆਂ ਹੈ ਨਾ। ਤਾਂ ਇਹਦੇ ਨਾਲ ਆਪਣੇ ਥੋੜ੍ਹੇ ਜਿਹੇ ਪੈਸੇ ਵੀ ਬਚ ਜਾਣਗੇ।
ਜੇਕਰ ਆਪਾਂ ਪਹਿਲਾਂ ਹੀ ਹੈ ਨਾ ਚੀਜ਼ਾਂ ਕੱਢ ਕੇ ਰੱਖ ਲਾਂਗੇ, ਆਪਾਂ ਨੂੰ ਪਤਾ ਲੱਗ ਜੂਗਾ ਕਿ ਆਹ ਚੀਜ਼ਾਂ ਆਪਾਂ ਨਹੀਂ ਲੈਣੀਆਂ ਇਸ ਵਾਰ, ਹੈ ਨਾ। ਅਤੇ ਸਫਾਈ ਦੇ ਨਾਲ ਨਾਲ ਥੋੜ੍ਹੀ ਥੋੜ੍ਹੀ ਜਿਹੀ ਪੈਸਿਆਂ ਦੀ ਵੀ ਬਚਤ ਹੋ ਜੂਗੀ। ਅਤੇ ਹੁਣ ਗੱਲ ਕਰਦੇ ਹਾਂ ਥੋੜ੍ਹੀ ਜਿਹੀ ਸ਼ੋਪਿੰਗ ਦੀ, ਹੈ ਨਾ, ਜਿਹੜੀ ਆਪਾਂ ਦੀਵਾਲੀ ਤੋਂ ਆਉਣ ਤੋਂ ਪਹਿਲਾਂ ਕਰਦੇ ਹੁੰਦੇ ਹਾਂ, ਹੈ ਨਾ। ਸਫਾਈ ਕਰਦੇ ਮੌਕੇ ਹੁਣ ਜਦੋਂ ਆਪਾਂ ਮਹੀਨਾ ਪਹਿਲਾਂ ਸਫਾਈ ਕਰਨੀ ਸਟਾਰਟ ਕਰਤੀ ਤਾਂ ਆਪਾਂ ਇਹ ਵੀ ਦੇਖਣਾ ਹੈ ਨਾ ਵੀ ਆਪਾਂ ਪਿਛਲੀ ਵਾਰੀ ਕੀ ਕੀ ਚੀਜ਼ਾਂ ਖਰੀਦੀਆਂ ਸੀ, ਜਿਵੇਂ ਬੈੱਡ ਸ਼ੀਟਸ ਵਗੈਰਾ ਹੋ ਗਈਆਂ ਜਾਂ ਹੈ ਨਾ ਨਵੇਂ ਕੱਪੜੇ ਦਿਵਾਉਂਦੇ ਆਪਾਂ ਬੱਚਿਆਂ ਨੂੰ ਜਾਂ ਆਪਦੇ ਲੈਂਦੇ ਹਾਂ ਹੈ ਨਾ ਦੀਵਾਲੀ 'ਤੇ ਪਾਉਣ ਵਾਸਤੇ, ਹੈ ਨਾ। ਤਾਂ ਉੱਦਾਂ ਦੀਆਂ ਚੀਜ਼ਾਂ ਦੇਖੋ ਤੁਸੀਂ ਕਿ ਤੁਸੀਂ ਕੋਈ ਵੀ ਇੱਦਾਂ ਦਾ ਨਿਊ ਡਰੈਸ ਬੱਚਿਆਂ ਵਾਸਤੇ ਜਾਂ ਆਪਣੇ ਵਾਸਤੇ ਲਿਆ ਹੋਵੇ, ਜਿਹੜਾ ਹਾਲੇ ਤੁਸੀਂ ਇੱਕ ਵਾਰ ਹੀ ਪਾਇਆ ਹੋਵੇ, ਤਾਂ ਉਹਨੂੰ ਤੁਸੀਂ ਦੁਬਾਰਾ ਤੋਂ ਦੀਵਾਲੀ ਦੇ ਮੌਕੇ 'ਤੇ ਪਾ ਸਕਦੇ ਹੋ, ਹੈ ਨਾ। ਤਾਂ ਜਿਹੜਾ ਨਿਊ ਆਪਾਂ ਨੂੰ ਲੈਣ ਦੀ ਲੋੜ ਨਹੀਂ ਪਊਗੀ। ਸੋ ਪਹਿਲਾਂ ਹੀ ਔਰਗਨਾਈਜ਼ ਕਰਕੇ ਰੱਖੋ ਆਪਣੀਆਂ ਇਹਨਾਂ ਚੀਜ਼ਾਂ ਨੂੰ, ਹੈ ਨਾ, ਡਰੈਸ ਵਗੈਰਾ ਨੂੰ, ਵੀ ਆਪਾਂ ਕੀ ਪਾਉਣਾ ਹੈਗਾ ਦੀਵਾਲੀ ਦੇ ਮੌਕੇ 'ਤੇ, ਬੱਚਿਆਂ ਨੇ ਕੀ ਪਾਉਣਾ ਹੈਗਾ, ਹੈ ਨਾ। ਇਹਨਾਂ ਚੀਜ਼ਾਂ ਦੇ ਜਿਵੇਂ ਬੈੱਡ ਸ਼ੀਟਸ ਵਗੈਰਾ ਹੋ ਗਈਆਂ, ਹੈ ਨਾ, ਇਹਨਾਂ ਨੂੰ ਆਪਾਂ ਦੇਖਦੇ ਆਂਗੇ ਕਿ ਕਿਹੜੀਆਂ ਕਿਹੜੀਆਂ ਨਵੀਆਂ ਆਪਣੇ ਕੋਲ ਚੀਜ਼ਾਂ ਹੈਗੀਆਂ ਨੇ, ਨਹੀਂ ਲੈਣ ਦੀ ਲੋੜ ਹੈਗੀ ਗੀ। ਅਤੇ ਕਿਤੇ ਹੈ ਨਾ ਰਿਵਾਜ਼ ਹੁੰਦਾ ਕਿ ਹਰ ਇੱਕ ਚੀਜ਼, ਜਿਵੇਂ ਬੈੱਡ ਸ਼ੀਟਸ ਵਗੈਰਾ ਹੋ ਗਈਆਂ ਜਾਂ ਸੋਫਾ ਕਵਰ ਹੋ ਗਏ ਜਾਂ ਮੈਟਸ ਹੋ ਗਏ, ਇਹ ਨਵੀਆਂ ਚੀਜ਼ਾਂ ਲਿਆਂਦੀਆਂ ਜਾਂਦੀਆਂ ਨੇ, ਪਰ ਕਿਤੇ ਇਹ ਨਹੀਂ ਹੈਗਾ ਸਿਰਫ ਕਲੀਨਿੰਗ ਕੀਤੀ ਜਾਂਦੀ ਹੈਗੀ, ਹੈ ਨਾ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਚੀਜ਼ ਤੁਹਾਡੇ ਨਵੀਂ ਹੈ, ਹਾਲੇ ਤੁਸੀਂ ਥੋੜ੍ਹਾ ਟਾਈਮ ਪਹਿਲਾਂ ਹੀ ਲਈ ਹੈ, ਤਾਂ ਤੁਸੀਂ ਉਸੇ ਨੂੰ ਹੀ ਯੂਜ਼ ਕਰ ਸਕਦੇ ਹੋ, ਹੈ ਨਾ, ਦੀਵਾਲੀ 'ਤੇ। ਠੀਕ ਹੈ ਜੀ। ਸੋ ਕੱਪੜਿਆਂ ਵਾਲਾ ਇਹ ਮੈਨੂੰ ਪੁਆਇੰਟ ਬਹੁਤ ਵਧੀਆ ਲੱਗਿਆ ਕਿ ਆਪਾਂ ਪਹਿਲਾਂ ਹੀ ਦੇਖ ਲਈਏ, ਹੈ ਨਾ, ਜੇ ਆਪਣੇ ਕੋਲ ਨਿਊ ਹੈਗੇ ਨੇ ਤਾਂ ਆਪਾਂ ਨੂੰ ਨਿਊ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ, ਇਹਦੇ ਵਿੱਚ ਵੀ ਥੋੜ੍ਹੀ ਜਿਹੀ ਪੈਸੇ ਦੀ ਬਚਤ ਹੋ ਜੂਗੀ, ਹੈ ਨਾ। ਇੱਕ ਮੈਂ ਹੋਰ ਆਪਣਾ ਪੁਆਇੰਟ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ ਕਿ ਆਪਾਂ ਦੀਵਾਲੀ ਦੇ ਮੌਕੇ 'ਤੇ ਹੈ ਨਾ ਇੱਕ ਭਾਂਡਾ ਜ਼ਰੂਰ ਨਵਾਂ ਲੈ ਕੇ ਆਉਂਦੇ ਹੁੰਦੇ ਹਾਂ, ਹੈ ਨਾ। ਭਾਂਡੇ ਦੇ ਨਾਲ ਨਾਲ ਮੈਂ ਜੋ ਕਰਦੀ ਹਾਂ, ਹੈ ਨਾ, ਇੱਕ ਚੀਜ਼ ਆਪਾਂ ਫਰਨੀਚਰ ਦੀ ਕੋਈ ਵੀ, ਹੈ ਨਾ, ਜਿਹੜੀ ਆਪਾਂ ਨੂੰ ਲੱਗੇ ਕਿ ਆਪਾਂ ਨੂੰ ਚਾਹੀਦੀ ਹੈ ਆਪਣੇ ਘਰ ਦੇ ਵਿੱਚ ਪਰ ਨਹੀਂ ਹੈਗੀ ਗੀ, ਹੈ ਨਾ, ਤਾਂ ਉਹ ਆਪਾਂ ਲਿਆ ਸਕਦੇ ਹਾਂ ਦੀਵਾਲੀ ਦੇ ਮੌਕੇ 'ਤੇ, ਹੈ ਨਾ। ਹੁਣ ਤਾਂ ਬਹੁਤ ਜਿਹੜੇ ਕਿਸ਼ਤਾਂ ਵਗੈਰਾ 'ਤੇ ਹੈ ਨਾ ਆਪਾਂ ਨੂੰ ਜਿਹੜਾ ਫਰਨੀਚਰ ਦਾ ਸਮਾਨ ਮਿਲ ਜਾਂਦਾ ਹੈ ਨਾ। ਜੇ ਤੁਸੀਂ ਨਗਦ ਹੀ ਬਾਏ ਕਰ ਸਕਦੇ ਹੋ ਤਾਂ ਹੈ ਨਾ ਉਹ ਅਲੱਗ ਅਲੱਗ ਸਾਰਿਆਂ ਦਾ ਅਲੱਗ ਹੁੰਦਾ ਸਿਸਟਮ ਹੈ ਨਾ ਪੈਸੇ ਦਾ, ਤਾਂ ਤੁਸੀਂ ਜੇਕਰ ਨਹੀਂ ਬਾਏ ਕਰ ਸਕਦੇ ਹੈ ਨਾ ਨਗਦ, ਤਾਂ ਤੁਸੀਂ ਕਿਸ਼ਤਾਂ 'ਤੇ ਵੀ ਲਿਆ ਸਕਦੇ ਹੋ। ਕੋਈ ਵੀ ਇੱਦਾਂ ਦੀ ਚੀਜ਼ ਘਰ ਦੇ ਵਿੱਚ ਜਿਹਦੀ ਨੀਡ ਹੋਵੇ ਪਰ ਆਪਣੀ ਨਹੀਂ ਹੋਵੇ, ਤਾਂ ਦੀਵਾਲੀ ਦੇ ਮੌਕੇ 'ਤੇ ਲਿਆਉਣੇ ਵਧੀਆ ਲੱਗਦਾ ਹੈ ਨਾ। ਤਾਂ ਫਿਰ ਹਰ ਸਾਲ ਆਪਾਂ ਨੂੰ ਐਵੇਂ ਲੱਗਦਾ ਵੀ ਜਦੋਂ ਅਗਲੀ ਵਾਰ ਦੀਵਾਲੀ ਆਉਣੀ ਹੈ ਨਾ, ਤਾਂ ਆਪਾਂ ਕੀ ਚੀਜ਼ ਲਿਆਉਣੀ, ਆਪਾਂ ਪਹਿਲਾਂ ਹੀ ਸੋਚ ਕੇ ਰੱਖਦੇ ਹਾਂ ਵੀ ਆਪਾਂ ਆਹ ਚੀਜ਼ ਲੈ ਕੇ ਆਵਾਂਗੇ, ਹੈ ਨਾ। ਸੋ ਅਸੀਂ ਪਿਛਲੀ ਵਾਰੀ ਵਾਸ਼ਿੰਗ ਮਸ਼ੀਨ ਲਿਆਂਦੀ ਸੀ, ਕਿਉਂਕਿ ਮੇਰੀ ਵਾਸ਼ਿੰਗ ਮਸ਼ੀਨ ਸੀ ਜਿਹੜੀ ਉਹ ਖਰਾਬ ਹੋ ਗਈ ਸੀਗੀ, ਵਾਰ-ਵਾਰ ਖਰਾਬ ਹੋਈ ਜਾ ਰਹੀ ਸੀਗੀ ਅਤੇ ਬਹੁਤ ਪੁਰਾਣੀ ਹੋ ਗਈ ਸੀ। ਸੋ ਇਸ ਵਾਰ ਮੈਂ ਵੀ ਨਹੀਂ ਹਾਲੇ ਸੋਚਿਆ ਹੈਗਾ ਵੀ ਕੀ ਲਿਆਉਣਾ ਹੈਗਾ। ਸੋ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਵੀ ਡਿਸਾਈਡ ਕਰਨ ਲੱਗੇ ਆਂਗੇ। ਸੋ ਸਾਡੇ LED panel ਜਿਹੜਾ ਨਹੀਂ ਹੈਗਾ ਉਹ ਲਿਆਵਾਂਗੇ। ਤੁਸੀਂ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਭੈਣਾਂ ਨੇ ਜਿਹੜੀਆਂ ਵੀ ਮੇਰੀ ਵੀਡੀਓਜ਼ ਦੇਖਣਗੀਆਂ ਮੇਰੀ ਵੀਡੀਓ ਜਿੰਨੀਆਂ ਵੀ ਭੈਣਾਂ ਦੇਖਣਗੀਆਂ ਜਾਂ ਭਰਾ ਦੇਖਣਗੇ, ਹੈ ਨਾ, ਕੋਈ ਵੀ, ਤਾਂ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਡਾ ਕੀ ਲਿਆਉਣ ਦਾ ਮਨ ਹੈਗਾ ਜਾਂ ਨਹੀਂ ਹੈਗਾ, ਹੈ ਨਾ। ਇੱਕ ਪਿਆਰਾ ਜਿਹਾ ਕਮੈਂਟ ਮੇਰੀ ਵੀਡੀਓ 'ਤੇ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ ਤੁਹਾਨੂੰ, ਮੇਰੇ ਬਲੌਗ ਤੁਹਾਨੂੰ ਮੇਰਾ ਵਧੀਆ ਲੱਗਿਆ। ਸੋ ਅੱਜ ਮੇਰਾ ਬਲੌਗ ਹੈ ਜਿਹੜਾ ਬਹੁਤ ਦਿਨਾਂ ਤੋਂ ਬਾਅਦ ਸ਼ੇਅਰ ਕਰਨ ਲੱਗੀ ਹਾਂ, ਕਿਉਂਕਿ ਮੇਰਾ ਬੱਚਾ ਛੋਟਾ ਹੈਗਾ। ਸੋ ਮੇਰਾ ਸਿਲਾਈ ਦਾ ਵੀ ਕੰਮ ਹੈ, ਮੇਰਾ ਕੱਪੜੇ ਦਾ ਵੀ ਹੈ, ਛੋਟੀ ਜਿਹੀ ਸ਼ੋਪ ਹੈ ਪਿੰਡ ਦੇ ਵਿੱਚ ਹੀ। ਸੋ ਤਾਂ ਕਰਕੇ ਮੈਨੂੰ ਟਾਈਮ ਨਹੀਂ ਲੱਗਦਾ ਹੈਗਾ, ਪਰ ਕੋਸ਼ਿਸ਼ ਕਰੂੰਗੀ ਕਿ ਕੰਟੀਨਿਊ ਜਿਹੜੇ ਬਲੌਗ ਬਣਾਵਾਂ ਅਤੇ ਅਪਲੋਡ ਕਰਾਂ, ਤੁਹਾਡੇ ਨਾਲ ਸ਼ੇਅਰ ਕਰਾਂ। ਛੋਟੇ ਛੋਟੇ ਜਿਹੜੇ ਮੂਮੈਂਟ ਨੇ ਆਪਣੇ ਉਹ ਕੈਪਚਰ ਕਰਨ ਦੀ ਕੋਸ਼ਿਸ਼ ਕਰਿਆ ਕਰੂੰਗੀ, ਹੈ ਨਾ, ਸ਼ੇਅਰ ਕਰਿਆ ਕਰਾਂਗੀ ਤੁਹਾਡੇ ਨਾਲ ਬਲੌਗ ਡੇਲੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਮੈਨੂੰ ਰਾਏ ਦਿਓ, ਆਪਾਂ ਨੈਕਸਟ ਬਲੌਗ ਹੈ ਜਿਹੜਾ ਉਹ ਕਿਸ ਚੀਜ਼ 'ਤੇ ਬਣਾਈਏ। ਹਾਂਜੀ।
ਉਹ ਚ ਬਾਲਾ ਮੈਂ ਬਾਡੀ ਤਾਂ ਸਾਡੀ।
ਤੇ ਚਲੋ ਜੀ, ਇਹ ਸੀਗੇ ਅੱਜ ਦੇ ਕੁਝ ਕੁ ਟਿਪਸ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ। ਅਤੇ ਇੱਥੇ ਆਪਾਂ ਕਰ ਰਹੇ ਸੀ ਕਲੀਨਿੰਗ, ਜਿੱਥੇ ਆਪਣੀ ਸ਼ੋਪ ਹੈਗੀ, ਘਰ ਦੇ ਵਿੱਚ ਹੀ ਬਣੀ ਹੋਈ ਹੈ। ਅਤੇ ਉੱਥੇ ਆਪਾਂ ਜਿਹੜੇ ਕਟਿੰਗ ਵਾਲਾ ਟੇਬਲ ਬਣਾਇਆ ਹੋਇਆ, ਉਹਦੀ ਆਪਾਂ ਕਲੀਨਿੰਗ ਕਰ ਰਹੇ ਸੀ, ਜਿਹੜਾ ਐਕਸਟਰਾ ਸਮਾਨ ਸੀਗਾ ਉਹ ਚੱਕ ਰਹੇ ਸੀਗੇ। ਉਸ ਤੋਂ ਬਾਅਦ ਆ ਗਿਆ ਸੀ ਦੁਕਾਨ 'ਤੇ ਕੋਈ ਗਾਹਕ ਅਤੇ ਉਹਨਾਂ ਨੂੰ ਮੈਂ ਅਟੈਂਡ ਕੀਤਾ। ਅਤੇ ਉਹਨਾਂ ਦੇ ਕੁਛ ਕੁ ਜਿਹੜੇ ਸੂਟ ਸੀਗੇ, ਉਹਨਾਂ ਨੇ ਰਾਏ ਲੈਣੀ ਸੀ ਕਿ ਅਸੀਂ ਬਣਾਈਏ ਜਾਂ ਨਾ ਬਣਾਈਏ। ਉਹ ਮੇਰੇ ਕੋਲ ਹੀ ਪਏ ਸੀਗੇ ਬਹੁਤ ਦਿਨਾਂ ਤੋਂ। ਫਿਰ ਉਹਨਾਂ ਨੇ ਮਤਲਬ ਕਿ ਘਰੇ ਆਪਣੇ ਡਿਸੀਜ਼ਨ ਲਿਆ ਕਿ ਉਹ ਨਹੀਂ ਬਣਾਉਣੇ ਹੈਗੇ, because ਉਹਨਾਂ 'ਤੇ ਲੋਨ ਲੱਗਣੀ ਸੀਗੀ, ਹੈ ਨਾ, ਆਪਣਾ ਆਪਣਾ ਦੇਖਣਾ ਪੈਂਦਾ ਹੈਗਾ। ਇਹ ਸੀਗੇ ਜਿਹੜੇ ਕਸਟਮਰ ਆਏ ਸੀ ਦੁਕਾਨ 'ਤੇ ਕਿ ਲਾਈਨਿੰਗ ਵਾਲੇ ਜ਼ਿਆਦਾ ਜਿਹੜੇ ਮਹਿੰਗੇ ਪੈਣਗੇ, ਕਿਉਂਕਿ ਸਿਲਾਈ ਬਹੁਤ ਜ਼ਿਆਦਾ ਹੈਗੀ ਲਾਈਨਿੰਗ ਵਾਲੇ ਸੂਟ ਦੀ, ਇਸ ਕਰਕੇ ਉਹ ਨਾ ਵਾਪਸ ਲੈ ਗਏ ਸੀਗੇ। ਅਤੇ ਮੈਂ ਇੱਥੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਸੂਟ ਸੀਗੇ ਉਹ ਦੇਖ ਕੇ ਮੈਂ ਕਲੀਨਿੰਗ ਕਰ ਰਹੀ ਸੀ ਨਾਲ ਨਾਲ। ਦੇਖ ਕੇ ਮੈਂ ਉਹਨਾਂ ਦੇ ਸੂਟ ਭਾਲ ਕੇ ਜਿਹੜੇ, ਕਿਉਂਕਿ ਬਹੁਤ ਜ਼ਿਆਦਾ ਕੱਪੜੇ ਹੁੰਦੇ ਨੇ, ਹੈ ਨਾ, ਥੈਲਿਆਂ ਦੇ ਵਿੱਚ ਪਾਏ ਹੁੰਦੇ ਨੇਗੇ, ਅਤੇ ਉਹਨਾਂ ਦੇ ਕੱਪੜੇ ਮੈਂ ਜਿਹੜੇ ਭਾਲ ਕੇ ਉਹਨਾਂ ਨੂੰ ਵਾਪਸ ਕੀਤੇ। ਹਰ ਰੋਜ਼ ਕੋਸ਼ਿਸ਼ ਕਰਿਆ ਕਰਾਂਗੇ ਹੁਣ ਨੈਕਸਟ, ਹੈ ਨਾ, ਸੋਹਣਾ ਜਿਹਾ ਬਲੌਗ ਬਣਾਉਣ ਦੀ। ਦਿਨ ਪਰ ਦਿਨ ਸੋਹਣੇ ਸੋਹਣੇ ਬਲੌਗ ਆ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਜਿਹੜਾ ਰੂਟੀਨ ਹੈ ਉਹ ਵੀ ਸ਼ੇਅਰ ਕਰਿਆ ਕਰਾਂਗੇ, ਮਾਰਨਿੰਗ ਰੂਟੀਨ, ਈਵਨਿੰਗ ਰੂਟੀਨ, ਹੈ ਨਾ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬੱਚਿਆਂ ਬਾਰੇ ਵੀ ਕੁਛ ਕੁ ਵੀਡੀਓ ਜਿਹੜਾ ਜਿੰਨਾ ਕੁ ਮੈਨੂੰ ਨੌਲੇਜ ਆਪਾਂ ਉਹ ਵੀ ਅਪਲੋਡ ਕਰਿਆ ਕਰਾਂਗੇ। ਇੱਕ ਨਾ ਗੈਪ ਪੈ ਗਿਆ ਸੀਗਾ ਮਹੀਨੇ ਡੇਢ ਮਹੀਨੇ ਦਾ ਬਲੌਗ ਦੇ ਵਿੱਚ, ਬਲੌਗ ਨਹੀਂ ਆਏ ਹੈਗੇ ਮੇਰੇ। ਜਦੋਂ ਰੂਟੀਨ ਜਿਹਾ ਟੁੱਟ ਜੇ, ਹੈ ਨਾ, ਫਿਰ ਔਖਾ ਹੋ ਜਾਂਦਾ ਬਸ ਵੀ ਮਤਲਬ ਕਿ ਦੁਬਾਰਾ ਤੋਂ ਉਹੀ ਰੂਟੀਨ ਬਣਾਉਣ ਦਾ। ਅਤੇ ਪਰ ਹੁਣ ਆਪਾਂ ਠਾਣ ਲਿਆ ਕਿ ਆਪਾਂ ਬਲੌਗ ਆ ਜਿਹੜਾ ਰੋਜ਼ ਅਪਲੋਡ ਕਰਨਾ ਹੀ ਕਰਨਾ ਹੈਗਾ। ਕੁਛ ਕੁ ਮੇਰੇ ਵੀਵਰਸ ਇਹੋ ਜਿਹੇ ਸੀਗੇ ਜਿਹੜੇ ਡੇਲੀ ਮੇਰਾ ਬਲੌਗ ਦੇਖਦੇ ਸੀਗੇ ਅਤੇ ਨੈਕਸਟ ਮੈਂ 10 ਕੁ ਦਿਨ ਪਹਿਲਾਂ ਬਲੌਗ ਪਾਇਆ ਸੀਗਾ, ਉਸ ਦਿਨ ਮੈਨੂੰ ਮੈਸੇਜ ਆਏ ਇੱਕ ਦੋ ਭੈਣਾਂ ਦੇ ਕਿ ਤੁਸੀਂ ਕਿੰਨੇ ਦਿਨਾਂ ਬਾਅਦ ਬਲੌਗ ਹੈ ਜਿਹੜਾ ਅਪਲੋਡ ਕੀਤਾ ਹੈ ਨਾ। ਕੁਛ ਕੁ ਭੈਣਾਂ ਇਹੋ ਜਿਹੀਆਂ ਜੁੜੀਆਂ ਹੋਈਆਂ ਨੇ ਜਿਹੜੀਆਂ ਮੇਰਾ ਹਰ ਇੱਕ ਬਲੌਗ ਦੇਖਦੀਆਂ ਨੇਗੀਆਂ। ਸੋ ਇਸ 'ਤੇ ਵੀ ਜ਼ਰੂਰ ਕਮੈਂਟ ਕਰਨ ਮੇਰੀਆਂ ਭੈਣਾਂ ਨੂੰ, ਮੇਰੀ ਬੇਨਤੀ ਹੈ ਕਿ ਇਸ ਵੀਡੀਓ 'ਤੇ ਵੀ ਕਮੈਂਟ ਜ਼ਰੂਰ ਕਰਿਓ, ਜਿਹੜੀਆਂ ਮੇਰੀ ਹਰ ਇੱਕ ਵੀਡੀਓ ਦੇਖਦੀਆਂ ਸੀਗੀਆਂ ਹੈ ਨਾ। ਅਤੇ ਹੁਣ ਆਪਾਂ ਦੁਬਾਰਾ ਤੋਂ ਜਿਹੜਾ ਬੈਕ ਆ ਗਏ ਹੈਗੇ YouTube 'ਤੇ, ਅਤੇ ਰੋਜ਼ ਜਿਹੜੀਆਂ ਵੀਡੀਓਜ਼ ਨੇ ਨਵੀਆਂ ਨਵੀਆਂ ਅਪਲੋਡ ਕਰਿਆ ਕਰਾਂਗੇ। ਇੱਥੇ ਮੈਂ ਸਫਾਈ ਕਰਨ ਲੱਗ ਗਈ ਸੀ, ਉਸ ਤੋਂ ਬਾਅਦ ਸਫਾਈ ਕਰਦੇ ਕਰਦੇ ਨਾ ਹਰਗੁਣ ਫਿਰ ਰੋਣ ਲੱਗ ਗਿਆ ਅਤੇ ਉਸ ਤੋਂ ਬਾਅਦ ਮੈਂ ਉਹਨੂੰ ਫੀਡ ਕਰਾਈ ਅਤੇ ਫਿਰ ਉਸ ਤੋਂ ਬਾਅਦ ਸੋ ਗਿਆ। ਅਤੇ ਚਲੋ ਜੀ, ਇਹ ਸੀਗਾ ਅੱਜ ਦਾ ਛੋਟਾ ਜਿਹਾ ਬਲੌਗ ਹੈ ਨਾ। ਅਤੇ ਜੇਕਰ ਤੁਹਾਨੂੰ ਮੇਰੇ ਬਲੌਗ ਵਧੀਆ ਲੱਗਦੇ ਨੇ ਤਾਂ ਮੇਰੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਅਤੇ ਇੱਥੇ ਆਪਾਂ ਆਪਣੀ ਵੀਡੀਓ ਦਾ ਕਰ ਰਹੇ ਹਾਂ ਐਂਡ। ਹਰਗੁਣ ਆ ਗਿਆ ਸੀਗਾ ਬਾਹਰੋਂ ਖੇਡ ਕੇ ਅਤੇ ਉਸ ਤੋਂ ਬਾਅਦ ਆਪਾਂ ਉਹਨੂੰ ਫੀਡ ਕਰਾਉਣੀ ਸੀਗੀ, ਇਸ ਕਰਕੇ ਬਲੌਗ ਦਾ ਕਰ ਲਿਆ ਐਂਡ। ਚਲੋ ਜੀ, ਹੁਣ ਮਿਲਾਂਗੇ ਨੈਕਸਟ ਸੋਹਣੀ ਜੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਬੁਲਾਉਣ ਸਿੱਖ ਗਿਆ ਮੇਰਾ ਮੁੰਡਾ। ਆ ਦੇਖੋ ਜੀ, ਸਤਿ ਸ੍ਰੀ ਅਕਾਲ ਬੁਲਾ ਰਿਹਾ। ਓਕੇ ਜੀ, ਬਾਏ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ।